ਕਬੀਰ ਬੈਦ ਕਹੈ ਹਉ ਹੀ ਭਲਾ ਦਾਰੂ ਮੇਰੇ ਬਸ, ਇਹ ਤੋਂ ਬਸਤ ਗੋਪਾਲ ਕੀ ਜਬ ਭਾਵੇ ਲੈ ਖਸ।
ਪਰ ਇੱਧਰ Guru ਜਿਹੜੇ ਸੰਸਾਰੀ Guru ਨੇ ਵੈਦ ਬਣੇ ਹੋਏ, ਉਹ ਕਹਿੰਦੇ ਨੇ ਮੈਂ ਠੀਕ ਹਾਂ, ਮੇਰੇ ਕੋਲ ਦਵਾ ਹੈ, ਮੈਂ ਤੈਨੂੰ ਮਰਨ ਨਹੀਂ ਦਿੰਦਾ। ਸਰੀਰ ਕਰਕੇ ਕਹਿੰਦੇ ਨੇ ਉਹ ਸਰੀਰ ਕਰਕੇ ਅਮਰ ਕਰਦੇ ਨੇ ਵੀ ਮੇਰੇ ਕੋਲ ਐਸੀ ਦਵਾ ਹੈ, ਤੂੰ ਸਰੀਰ ਕਰਕੇ ਮਰੇਗਾ ਹੀ ਨਹੀਂ। ਇਹ ਆ ਸੁਖੋਣਾ ਨਾੜੀ ਜੀ ਤੈਨੂੰ ਪ੍ਰਾਣ ਚੜਾਉਣ ਦਾ, ਪ੍ਰਾਣ ਚੜਾ ਲਈ ਫਿਰ ਜਮ ਜਿਹੜਾ ਹੈਗਾ ਤੈਨੂੰ ਫੜ ਨਹੀਂ ਸਕਦਾ। ਉਹ ਦੋ ਕਿਸਮ ਦੇ ਨੇ। ਆਯੁਰਵੈਦਿਕ ਵਾਲੇ ਸਰੀਰ ਨੂੰ ਅਮਰ ਕਰਦੇ ਨੇ ਹੋਰ ਤਰੀਕੇ ਨਾਲ, ਕਾਇਆ ਕਲਪ ਕਰਦੇ ਨੇ। ਕਰਨੀ ਤਾਂ ਕਾਇਆ ਕਲਪ ਸੀ, ਮਾਇਆ ਕਲਪ ਕਰਨ ਲੱਗੇ ਸਰੀਰ ਵਾਲਾ। ਕਾਇਆ ਕਲਪ ਵਾਲੀ ਗੱਲ ਤਾਂ ਠੀਕ ਹੈ, ਮਾਇਆ ਕਲਪ ਵਾਲੀ ਗੱਲ ਗਲਤ ਹੈ। ਕਾਇਆ ਔਰ ਮਾਇਆ ਮਿਕਸ ਕਰਤੀ ਨਾ, ਮਾਇਆ ਨੂੰ ਕਾਇਆ ਬਣਾਤਾ, ਕਾਇਆ ਨੂੰ ਮਾਇਆ, ਕਾਇਆ ਮਾਇਆ ਦਾ ਫਰਕ ਮਿਟਾਤਾ। ਇਸੇ ਕਰਕੇ ਕਾਇਆ ਦੀ ਜਿਹੜੀ ਹੈ ਮੁਕਤੀ ਦੀ ਜਗ੍ਹਾ ਮਾਇਆ ਦੀ ਮੁਕਤੀ ਵੱਲ ਆ ਗਈ, ਸਰੀਰ ਦੀ ਮੁਕਤੀ ਵੱਲ ਆ ਕੇ ਬਾਹਰ ਲੈ ਜੀ, ਇਹ ਮਰੇ ਹੀ ਨਾ, ਮੁਕਤ ਹੋ ਗਿਆ। ਵੈਦ ਕਹੇ ਹਮ ਹੀ ਭਲਾ ਦਾਰੂ ਮੇਰੇ ਬਸ, ਮੇਰੇ ਕੋਲ ਦਵਾ ਹੈ ਇਹਦੀ।
ਦਾਰੂ ਮੇਰੇ ਬਸ,
ਕੋਈ ਕੋਈ ਦਵਾ ਦੱਸਦਾ, ਕੋਈ ਮੰਤਰ ਦੱਸਦਾ, ਕੋਈ ਤੰਤਰ ਦੱਸਦਾ। ਜੰਤਰ ਤਾਂ ਸਰੀਰ ਹੈ ਨਾ, ਸਰੀਰ ਦੇ ਬਚਾਉਣ ਦੇ ਤੰਤਰ ਔਰ ਮੰਤਰ ਦੋ ਚੀਜ਼ਾਂ ਨੇ। ਤੰਤ ਮੰਤ, ਤੰਤ ਮੰਤ ਹੈ ਨਾ ਜ਼ਿਆਦਾ। ਕਿਸੇ ਕੋਲ ਦਵਾ ਹੈ ਉਹ ਤੰਤਰ ਹੈ, ਕਿਸੇ ਕੋਲ ਜੁਗਤੀ ਹੈ ਉਹ ਮੰਤਰ ਹੈ। ਜੋਗੀਆਂ ਕੋਲ ਜੁਗਤੀ ਹੈ, ਆਯੁਰਵੈਦਿਕ ਕੋਲ ਦਵਾ ਹੈ। ਦਾਰੂ ਮੇਰੇ ਬਸ, ਮੇਰੇ ਕੋਲ ਦਾਰੂ ਹੈ,
ਇਹ ਤੋਂ ਬਸਤ ਗੋਪਾਲ ਕੀ ਜਬ ਭਾਵੇ ਲੈ ਖਸ।
ਪਰ ਉਹਨਾਂ ਨੂੰ ਇਹ ਨਹੀਂ ਪਤਾ ਵੀ ਇਹ ਤਾਂ ਜਿਹੜੀ ਜੋਤ ਹੈ ਸਰੀਰ ਦੇ ਵਿੱਚ, ਇਹ ਤਾਂ ਗੋਪਾਲ ਦੀ ਜੋਤ ਹੈ। ਜਿੰਨਾ ਚਿਰ ਮਰਜ਼ੀ ਛੱਡੇ, ਜਿੰਨਾ ਚਿਰ ਮਰਜ਼ੀ ਨਾ ਛੱਡੇ। ਸਾਡੇ ਘਰ ਲਾਈਟ ਆ ਰਹੀ ਹੈ ਤੇ ਪਾਵਰ ਹਾਊਸ ਵਾਲੇ ਪਿੱਛੇ ਹੀ ਸੁੱਚ ਆਫ ਕਰ ਦੇਣ, ਸਾਰੀਆਂ ਬੱਤੀਆਂ ਜਲੀ ਜਾਓ। ਸਾਡੀ ਸੁੱਚਾਂ ਨਹੀਂ ਕੰਮ ਕਰਦੀਆਂ ਜੇ ਪਿੱਛੇ ਤੋਂ ਲਾਈਟ ਨਾ ਆਵੇ। ਜਿੰਨੇ ਇਹਨਾਂ ਨੇ ਸਰੀਰ ਦੇ ਵਿੱਚ ਕੇਂਦਰ ਮੰਨੇ ਨੇ ਨਾ ਜੋਤ ਦੇ, ਉਹ ਕੇਂਦਰਾਂ 'ਚ ਜੋਤ ਆਊਗੀ ਪਿੱਛੋਂ ਤਾਂ ਹੀ ਕੇਂਦਰ ਚੱਲਣਗੇ। ਸਾਰੇ ਗ੍ਰਿਡ ਫੇਲ ਹੋ ਜਾਂਦੇ ਨੇ ਜੇ ਪਿੱਛੋਂ ਹੀ ਨਾ ਆਵੇ। ਇਹ ਤਾਂ ਵਸਤ ਗੋਪਾਲ ਦੀ ਹੈ, ਜਾਂ ਭਾਵੇ ਲੈ ਖਸ। ਜੇ ਪਿੱਛੋਂ ਹੀ ਲਾਈਟ ਬੰਦ ਕਰ ਦੇਵੇ ਬਾਹਰ ਕਿੱਥੋਂ ਆਊ? ਗਾਂ ਸਰੀਰ ਕਿਵੇਂ ਚੱਲੂ? ਸਰੀਰ ਨਹੀਂ ਚੱਲਦਾ। ਇਹ ਕਾਇਆ ਚੋਂ ਮਾਇਆ ਚ ਲਾਈਟ ਆ ਰਹੀ ਹੈ।
ਕਾਇਆ ਚੋਂ ਬੈਠ ਕੇ ਤ੍ਰਿਕੁਟੀ ਧਿਆਨ ਜਦ ਕਰਦਾ ਤਾਂ ਸਰੀਰ ਚੱਲਦਾ ਹੈ, ਉਹਦੇ ਧਿਆਨ ਨਾਲ ਚੱਲਦਾ ਸਰੀਰ। ਉਹ ਚਲਾਉਣਾ ਚਾਹੁੰਦਾ ਤਾਂ ਚੱਲਦਾ, ਨਹੀਂ ਚਲਾਉਣਾ ਚਾਹੁੰਦਾ ਨਹੀਂ ਚੱਲਦਾ। ਜੇ ਚਾਹੁੰਦਾ ਤਾਂ ਉੱਠ ਕੇ ਤੁਰਦਾ, ਨਹੀਂ ਚਾਹੁੰਦਾ ਨਹੀਂ ਤੁਰਦਾ। ਜਿਹੜਾ ਸਰੀਰ ਦੇ ਵਿੱਚ ਹੈ ਉਹਦੀ ਇੱਛਾ ਨਾਲ ਚੱਲਦਾ ਸਰੀਰ ਹੈ, ਪਰ ਉਹ ਕਿਹਦੀ ਇੱਛਾ ਨਾਲ ਚੱਲਦਾ? ਉਹ ਵੀ ਕਿਸੇ ਹੋਰ ਦੀ ਇੱਛਾ ਨਾਲ ਚੱਲਦਾ। ਉਹ ਜਿਹੜਾ ਹੈ ਨਾ ਸਰਬ ਨੈਣ ਆਪ ਵੇਖਣ ਹਾਰਾ, ਅਸਲ ਜਿਹੜਾ ਨੈਣ ਹੈ ਉਹਦੇ ਵਿੱਚ ਸਾਬਤ ਸੂਰਤ ਜਿਹੜਾ ਇੱਕ ਹੈ ਉਹੀ ਦੇਖ ਸਕਦਾ ਨੈਣ ਥਾਈਂ, ਬ੍ਰਹਮ ਨਹੀਂ ਨੈਣ ਥਾਈਂ ਦੇਖ ਸਕਦਾ। ਬ੍ਰਹਮ ਦੀ ਅੱਖ ਨੂੰ ਸੂਤਕ ਹੈ, ਪੂਰਨ ਬ੍ਰਹਮ ਦੀ ਅੱਖ ਨੂੰ ਸੂਤਕ ਨਹੀਂ ਹੁੰਦੀ। ਪੂਰਨ ਬ੍ਰਹਮ ਦੀ ਅੱਖ ਨੂੰ ਸੂਤਕ ਨਹੀਂ ਹੁੰਦਾ, ਬ੍ਰਹਮ ਦੀ ਅੱਖ ਨੂੰ। ਬ੍ਰਹਮੇ ਦਾ ਬਿਮਾਰ ਹੈ, ਬਿਮਾਰ ਹੋਰ ਕੌਣ ਹੈ? ਬ੍ਰਹਮੇ ਬਿਮਾਰ ਹੈ, ਬਿਮਾਰ ਬਣ ਕੇ ਬ੍ਰਹਮਾ ਬਣਿਆ ਹੋਇਆ ਹੈ। ਬਿਮਾਰੀ ਦਾ ਤਾਂ ਹੀ ਤਾਂ ਵੈਦ ਦੀ ਲੋੜ ਪਈ ਹੈ। ਪਹਿਲਾਂ ਵੈਦ ਨਹੀਂ ਆਇਆ, ਵੈਦ ਦੀ ਲੋੜ ਕਾਹਤੇ ਪਈ? ਵੈਦ ਦਾ ਜ਼ਿਕਰ ਕਿਉਂ ਆਇਆ ਧਰਮ ਦੀ ਦੁਨੀਆ 'ਚ? ਵੈਦ ਸਦਾ ਹੈ ਵੈਦ ਕੀ ਪਕੜ ਢੋਲੇ ਵਾਂ, ਬਿਮਾਰ ਹੈ, ਹਉਮੈ ਦੀਰਘ ਰੋਗ ਹੈ, ਦਾਰੂ ਕੀ ਸਮਾਨ ਹੈ। ਹਾਂਜੀ।
ਕਬੀਰ ਨੌਬਤ ਆਪਣੀ ਦਿਨ ਦਸ ਲੈ ਬਜਾਏ।
ਹਾਂ, ਇਹ ਤੋਂ ਬਸਤ ਗੋਪਾਲ ਕੀ ਜਬ ਭਾਵੇ ਲਿਆ ਇਹ ਜੋ ਤੱਕ ਗੋਪਾਲ ਦੀ ਹੈ, ਜਦ ਮਰਜ਼ੀ ਛੱਡੇ ਜਦ ਮਰਜ਼ੀ ਨਾ।
ਖਸ।
ਧਿਆਨ ਹੈ, ਉਹ ਆਪਣਾ ਧਿਆਨ ਹਟਾ ਲਵੇ ਸਰੀਰ ਚੋਂ, ਵੈਦ ਕੀ ਕਰੂਗਾ? ਵੈਦ ਦੇ ਧਿਆਨ ਨਾਲ ਨਹੀਂ ਸਰੀਰ ਚੱਲਦਾ। ਡਾਕਟਰ ਧਿਆਨ ਦਿੰਦਾ ਵੀ ਮਰਿਆ ਕਿਉਂ ਹੈ, ਡਾਕਟਰ ਕਰ ਵਿੱਚ ਹੁੰਦਾ ਫਿਰ ਇਹਨੂੰ ਡਾਕਟਰ ਦੇ ਧਿਆਨ ਨਾਲ ਹੀ ਜਿਉਂਦਾ ਹੁੰਦਾ। ਜਿਹੜਾ ਅੰਦਰ ਜਿਹਨੇ ਸਰੀਰ ਬਣਾਇਆ, ਜਿਹਨੇ ਗੜ ਗੜੇ ਉਸ ਗੜ ਮੈਂ ਪਾਵਾ, ਉਹਦੇ ਧਿਆਨ ਨਾਲ, ਗੋਪਾਲ ਦੇ ਧਿਆਨ ਨਾਲ ਸਰੀਰ ਚੱਲਦਾ ਹੈ। ਮਾਟੀ ਕਾ ਪੁੱਤਰਾ ਗੋਪਾਲ ਦੇ ਵਿੱਚ। ਹਾਂਜੀ।